ਪਿਛਲੇ ਕੁਝ ਦਿਨਾਂ ਤੋਂ ਚਰਚਾ ਵਿੱਚ ਸਾਂਈ ਸੁਰਿੰਦਰ, ਜੋ ਕਿ ਬਾਕਰਪੁਰ ਨੇੜੇ ਮੋਹਾਲੀ ਦੇ ਰਹਿਣ ਵਾਲੇ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਸ਼ਖਸ ਬਾਰੇ ਰੌਚਕ ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਅਨੁਸਾਰ ਇਹ ਸ਼ਖਸ ਜੋ ਲੋਕਾਂ ਦੇ ਪਾਸਪੋਰਟ ਤੇ ਦਸਤਖਤ ਆਦਿ ਵਰਗੀਆਂ ਕੁਝ ਅਜੀਬੋ-ਗਰੀਬ ਗੱਲਾਂ ਕਰਕੇ ਚਰਚਾ ਵਿੱਚ ਨੇ, ਇਸ ਨੂੰ ਇੱਕ ਔਰਤ ਵੱਲੋਂ ਵਾਇਰਲ ਵੀਡੀਓ ਵਿੱਚ ਫਟਕਾਰ ਲਾਈ ਜਾ ਰਹੀ ਹੈ, ਜਿਸ ਦਾ ਵੀਜ਼ਾ ਨਹੀਂ ਲੱਗਿਆ ਦੱਸਿਆ ਜਾਂਦਾ ਹੈ। ਇਹ ਸੁਰਿੰਦਰ ਨਾਮ ਦਾ ਬੰਦਾ ਜੋ ਆਪਣੇ ਨਾਮ ਪਿੱਛੇ ਸਾਈਂ ਲਾਉਂਦਾ ਹੈ, ਅਸਲ ਵਿੱਚ ਇਹ ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਨੇ। ਇਹਨਾਂ ਦਾ ਗੋਤ ਅੰਟਾਲ ਹੈ। ਸੋਸ਼ਲ ਮੀਡੀਆ ਮੁਤਾਬਕ ਸ਼ੁਰੂ ਵਿੱਚ ਸੁਰਿੰਦਰ ਨੇੜੇ ਪੈਂਦੀ ਪਿੰਡ ਦੀ ਗੁੱਗਾ ਮਾੜੀ ਤੇ ਜਾਂਦੇ ਸਨ ਤੇ ਹੌਲੀ-ਹੌਲੀ ਬਾਬਾ ਬਣ ਗਿਆ। ਸੋਸ਼ਲ ਮੀਡੀਆ ਦਾ ਵੀ ਪੂਰਾ ਸਾਥ ਮਿਲਿਆ ਤੇ ਥੋੜ੍ਹੇ ਹੀ ਸਮੇਂ 'ਚ ਸੁਰਿੰਦਰ ਸਿੰਘ ਸਾਂਈ ਸੁਰਿੰਦਰ ਦੇ ਨਾਮ ਨਾਲ ਛਾ ਗਏ। ਗੱਲ ਕੀਤੀ ਜਾਵੇ ਪੰਜਾਬ ਵਿੱਚ ਪਨਪੇ ਡੇਰਾਵਾਦ ਦੀ, ਤਾਂ ਇਸ ਨੇ ਭੋਲੇ ਭਾਲੇ ਤੇ ਲਾਲਚੀ ਲੋਕਾਂ ਨੂੰ ਆਪਣੇ ਪੂਰੇ ਕਲਾਵੇ ਵਿੱਚ ਲੈ ਲਿਆ ਹੈ, ਜੋ ਬਹੁਤੀ ਮਿਹਨਤ ਆਦਿ ਵਿੱਚ ਵਿਸ਼ਵਾਸ ਦੀ ਬਜਾਏ ਛੋਟੇ ਤੇ ਸੌਖੇ ਰਸਤੇ ਦੀ ਭਾਲ ਵਿੱਚ ਰਹਿੰਦੇ ਨੇ। ਪਰਮਾਤਮਾ ਦੇ ਨਾਮ ਤੇ ਬਣਾਏ ਇਹਨਾਂ ਕੁਝ ਇੱਕ ਥਾਵਾਂ ਨੂੰ ਛੱਡ ਬਹੁਤੇ ਜਨਤਾ ਦਾ ਸ਼ੋਸ਼ਣ ਕਰਨ ਲਈ ਦਿਨ ਰਾਤ ਹੱਥਾਂ ਤੇ ਸਰੋਂ ਜਮਾ ਰਹੇ ਨੇ। ਗੱਲ ਕਰੀਏ ਸਾਂਈ ਸੁਰਿੰਦਰ ਦੀ, ਤਾਂ ਪਿਛਲੇ ਸਮੇਂ ਵੀ ਇੱਕ ਮਾੜੇ ਕੰਮ 'ਚ ਸ਼ਮੂਲੀਅਤ ਨੂੰ ਲੈ ਕੇ ਮਾਫੀ ਵੀ ਮੰਗ ਚੁੱਕੇ ਨੇ। ਇਨ੍ਹੀਂ ਦਿਨੀਂ ਪੁਰਾਣੀ ਵੀਡੀਓ ਵੀ ਖੂਬ ਵਾਇਰਲ ਹੋ ਰਹੀ ਹੈ। ਬਾਬਿਆਂ ਦੀਆਂ ਪੂਰੇ ਦੇਸ਼ ਵਿੱਚ ਖੂਬ ਮੌਜਾਂ ਨੇ। ਜਦੋਂ ਅਜਿਹੇ ਲੋਕ ਕਿਸੇ ਵਿਵਾਦ ਵਿੱਚ ਫਸਦੇ ਨੇ ਤਾਂ ਉਹਨਾਂ ਨੂੰ ਮਿਲਦੇ ਜਾਂ ਕਿਸੇ ਆਮ ਬੰਦੇ ਨੂੰ ਮਿਲਣ ਜਾਂਦੇ ਇਹ ਲੋਕ ਦੂਜਿਆਂ ਲਈ ਵੀ ਪਰੇਸ਼ਾਨੀ ਦਾ ਸਬੱਬ ਬਣ ਜਾਂਦੇ ਨੇ। ਉਹਨਾਂ ਵਿੱਚੋਂ ਹੀ ਨੇ ਸਮਾਜ ਸੇਵੀ ਅਨਮੋਲ ਕਵਾਤਰਾ ਜਾਂ ਕੁਝ ਹੋਰ ਸ਼ਖਸੀਅਤਾਂ, ਜੋ ਰੋਜ਼ਾਨਾ ਲੋੜਵੰਦ ਗਰੀਬ ਲੋਕਾਂ ਦੀ ਮਦਦ ਕਰਦੇ ਨੇ। ਪਿਛਲੇ ਦਿਨੀਂ ਇਹ ਸਾਂਈ ਸੁਰਿੰਦਰ ਨਾਂ ਦਾ ਸ਼ਖਸ ਅਨਮੋਲ ਕਵਾਤਰਾ ਦੇ ਰੋਜ਼ਾਨਾ ਕੀਤੇ ਜਾਂਦੇ ਸਮਾਜਿਕ ਕਾਰਜ ਦੇ ਦੌਰਾਨ ਸੋਸ਼ਲ ਮੀਡੀਆ ਤੇ ਕਾਫੀ ਸੁਰਖੀਆਂ ਬਟੋਰਦਾ ਰਿਹਾ। ਕਵਾਤਰਾ ਜੋ ਰੋਜ਼ਾਨਾ ਹੀ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਨੇ, ਤਾਂ ਇਸ ਦੌਰਾਨ ਨਾਮਵਰ ਸ਼ਖਸੀਅਤਾਂ ਵੀ ਉਹਨਾਂ ਨੂੰ ਮਿਲਣ ਲਈ ਪਹੁੰਚਦੀਆਂ ਰਹਿੰਦੀਆਂ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਸਾਂਈ ਸੁਰਿੰਦਰ ਹੋਣਾਂ ਦੀ, ਤਾਂ ਉਹਨਾਂ ਦੇ ਸਮਰਥਕ ਇਸ ਨੂੰ ਬਾਬੇ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਦੱਸ ਰਹੇ ਨੇ। ਗੱਲ ਕੀਤੀ ਜਾਵੇ ਦੇਸ਼ ਵਿੱਚ ਫੈਲੇ ਡੇਰੇਵਾਦ ਦੀ, ਤਾਂ ਬਹੁਤ ਵੱਡੀ ਗਿਣਤੀ ਉਹ ਲੋਕ ਇਸ ਕੰਮ ਵਿੱਚ ਸ਼ਾਮਲ ਹੋ ਚੁੱਕੇ ਨੇ ਜੋ ਵਧੀਆ ਬੋਲਚਾਲ ਦੇ ਨਾਲ ਨਾਲ ਵੱਖ-ਵੱਖ ਢੰਗ ਤਰੀਕਿਆਂ ਨਾਲ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਸਮਰੱਥਾ ਰੱਖਦੇ ਨੇ। ਜਿੱਥੇ ਦੇਸ਼ ਵਿੱਚ ਪੜ੍ਹੇ ਲਿਖੇ ਲੋਕ ਬੇਰੁਜ਼ਗਾਰੀ, ਗਰੀਬੀ ਦੇ ਝੰਬੇ ਹੋਏ ਬੜੀ ਮੁਸ਼ਕਲ ਨਾਲ ਜੀਵਨ ਗੁਜ਼ਾਰ ਰਹੇ ਨੇ, ਉੱਥੇ ਨਕਲੀ ਸੰਤ ਬਾਬੇ ਜ਼ਿੰਦਗੀ ਹਰ ਸੁੱਖ ਸੁਵਿਧਾ ਦਾ ਰੱਜ ਕੇ ਆਨੰਦ ਮਾਣ ਰਹੇ ਨੇ।
ਅਸਲੀ ਸੰਤ, ਫਕੀਰ, ਮਹਾਤਮਾ ਮੋਹ ਮਾਇਆ ਤੋਂ ਨਿਰਲੇਪ ਬਹੁਤ ਘੱਟ ਹੀ ਵਿਖਾਈ ਦੇ ਰਹੇ ਨੇ, ਜੋ ਖੁਦਾ ਦੇ ਇਸ਼ਕ ਵਿੱਚ ਰਤੇ ਸਧਾਰਨ ਜ਼ਿੰਦਗੀ ਜੀ ਕੇ ਸੰਸਾਰਿਕ ਲੋਕਾਂ ਨੂੰ ਤਾਰ ਰਹੇ ਨੇ, ਉਹਨਾਂ ਦੀ ਮਦਦ ਲਈ ਅੱਗੇ ਆ ਰਹੇ ਨੇ। ਇਹਨਾਂ ਅਖੌਤੀ ਕਲਯੁਗੀ ਬਾਬਿਆਂ ਕੋਲ ਤਕੜੇ ਸੁਰੱਖਿਆ ਪ੍ਰਬੰਧ ਤੇ ਸੁਰੱਖਿਆ ਕਰਮੀ ਆਮ ਹੀ ਵੇਖੇ ਜਾ ਸਕਦੇ ਨੇ। ਇਹ ਅਖੌਤੀ ਸੰਸਾਰ ਨੂੰ ਤਾਰਨ ਦਾ ਢਕਵੰਜ ਕਰਕੇ ਖੁਦ ਸਖਤ ਸੁਰੱਖਿਆ 'ਚ ਲਗਜ਼ਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਭੋਲੇ ਭਾਲੇ ਲੋਕ ਆਪਣੀ ਖੂਨ ਪਸੀਨੇ ਦੀ ਕਮਾਈ ਇਹਨਾਂ ਲੋਕਾਂ ਦੇ ਘਰ ਭਰਨ ਵਿੱਚ ਲਾ ਰਹੇ ਨੇ।